ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਅੱਜ ਮੁਕਤਸਰ ਗੁਰਦੁਆਰਾ ਸਾਹਿਬ ਆਇਆ ਸੀ, ਟੁੱਟੀ ਗੰਢੀ ਸਾਹਿਬ। ਤਾਂ ਆ ਜੋ ਤੁਸੀਂ ਵਣ ਦਾ ਦਰਖਤ ਵੇਖ ਰਹੇ ਆ, ਮੈਂ ਬਹੁਤ ਸਾਲਾਂ ਦੇ ਹਨਾ ਤੇ ਮੱਥਾ ਟੇਕ ਰਹੇ ਆ। ਦੇਖੋ ਕਿੱਡਾ ਵਿਸ਼ਾਲ ਹੈ। ਆ ਤੁਸੀਂ ਪੜ੍ਹੋ ਇਹਦੇ, ਇਸ ਵਣ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀਗਾ। ਇਹਨੂੰ ਪੂਰਾ ਲਾ ਕੇ ਪ੍ਰੀਜ਼ਰਵ ਕੀਤਾ ਹੋਇਆ। ਕਿੱਡਾ ਸ਼ਾਨਦਾਰ ਹੈ ਵਣ ਦਾ ਰੁੱਖ, ਬਿਰਧ ਬਹੁਤ ਹੈ। ਤਕਰੀਬਨ ਤੁਸੀਂ ਸਮਝੋ ਵੀ ਇਹ ਸਤਾਰਾਂ ਸੌ ਪੰਜ ਈਸਵੀ ਦੀ ਗੱਲ ਹੋ ਗਈ। ਥੱਲੇ ਇਹਦੇ ਪੱਖੇ ਲੱਗੇ ਹੈ, ਸ਼ੈੱਡ ਬਣਿਆ ਹੋਇਆ ਹੈ। ਤਾਂ ਆਹ ਕਾਨੇ ਪਾਤੇ ਹੈ, ਬਾਂਸ ਪਾਏ ਹੋਏ ਆ ਵੀ ਪੱਤੇ ਵਗੈਰਾ ਨਾ ਗਿਰਨ ਥੱਲੇ, ਹਨਾ, ਲੋਕ ਬੈਠ ਜਾਂਦੇ ਆ ਇੱਥੇ। ਵਾਹਿਗੁਰੂ। ਬਹੁਤ ਵੱਡਾ ਇਹ ਰੁੱਖ ਹੈ, ਇਹਨੂੰ ਬਚਾਇਆ ਗਿਆ ਹੈ। ਤਾਂ ਇਹ ਕੁਦਰਤ ਦਾ ਕਰਿਸ਼ਮਾ ਹੀ ਕਹਿ ਸਕਦੇ ਹਾਂ ਆਪਾਂ, ਤੇ ਸੰਗਤਾਂ ਦਾ ਮੋਹ ਹੈ, ਪਿਆਰ ਹੈ, ਗੁਰੂ ਦਾ ਆਸ਼ੀਰਵਾਦ ਹੈ ਵੀ ਇਹ ਅੱਜ ਆਪਾਂ ਨੂੰ ਵੇਖਣ ਨੂੰ ਇੰਨਾ ਪੁਰਾਣਾ ਰੁੱਖ ਮਿਲ ਰਿਹਾ। ਮੇਰਾ ਮਨ ਕੀਤਾ ਵੀ ਤੁਹਾਨੂੰ ਵੀ ਜ਼ਰੂਰ ਦਰਸ਼ਨ ਕਰਾਵਾਂ। ਦੇਖੋ ਕਿੱਡਾ ਵੱਡਾ ਰੁੱਖ ਹੈ ਇਹ। ਵਾਹ ਜੀ। ਸੋ ਰੁੱਖਾਂ ਨਾਲ, ਕੁਦਰਤ ਨਾਲ ਪਿਆਰ ਕਰੋ, ਇਹੀ ਕੁਦਰਤ ਨੂੰ ਪਾਉਣ ਦਾ ਰਸਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।